ਲਓ, ਤੁਸੀਂ ਦੇਖ ਸਕਦੇ ਹੋ ਵੀ ਸ਼੍ਰੀ ਚਮਕੌਰ ਸਾਹਿਬ ਕੁਸ਼ਤੀ ਅਖਾੜੇ ਦੇ ਵਿੱਚ ਵੱਡੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ। ਛੋਟੇ ਵੱਡੇ ਪਹਿਲਵਾਨ ਆਪਣੀ ਕੁਸ਼ਤੀ ਦਾ ਜ਼ੋਰ ਦਿਖਾ ਰਹੇ ਆ ਤੇ ਡੀਸੀ ਮੈਡਮ, ਐਸਡੀਐਮ ਸਾਹਿਬ ਜੁਝਾਰ ਗਰਚਾ ਤੇ ਸੋਹੀ, ਸਾਰੇ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫੌਜੀ ਸਾਹਿਬ, ਕਾਲਾ ਭਲਵਾਨ ਜੀ, ਜੋਗਾ ਭਲਵਾਨ ਜੀ, ਜਸਵੀਰ ਭਲਵਾਨ ਜੀ ਪਥਰੇੜੀ ਜੱਟਾਂ ਤੇ ਹੋਰ ਸਾਡੀ ਸਮੁੱਚੀ ਟੀਮ। ਲਓ, ਫਾਈਨਲ ਕੁਸ਼ਤੀਆਂ ਜਿਹੜੀਆਂ ਸ਼ੁਰੂ ਹੋਣ ਲੱਗੀਆਂ। ਇੱਕ ਕੁਸ਼ਤੀ ਇਹ ਹੈ, ਇਸ ਤੋਂ ਬਾਅਦ ਜਿਹੜੀ ਕੁਸ਼ਤੀ ਹੋਰ ਹੈ। ਉਸ ਤੋਂ ਪਹਿਲਾਂ ਵੀ ਜਿਹੜਾ ਅਨੇਕਾਂ ਬੱਚਿਆਂ ਨੇ ਕੁਸ਼ਤੀ ਦੇ ਜੋਹਰ ਦਿਖਾਏ ਆ, ਤੁਸੀਂ ਦੇਖ ਸਕਦੇ ਹੋ। ਅੱਜ ਜਿੰਨੇ ਵੀ ਬੱਚੇ ਛੋਟੇ ਵੱਡੇ ਬੈਠੇ ਆ ਤੇ ਹੋਰ ਵੀ ਸਾਡੇ ਪਤਵੰਤੇ ਸੱਜਣ ਜਿਹੜੇ ਪਹੁੰਚੇ ਹੋਏ ਆ, ਤੁਸੀਂ ਦੇਖ ਸਕਦੇ ਹੋ ਪਹਿਲਵਾਨ ਪਹੁੰਚੇ ਆ। ਇੱਕ ਸੁਨੇਹਾ, ਇੱਕ ਮੈਸੇਜ ਆ ਵੀ ਨਸ਼ੇ ਛੱਡੋ, ਕੋਹੜ ਵੱਢੋ, ਪਹਿਲਵਾਨੀ ਦੇ ਨਾਲ ਜੁੜੋ, ਕਬੱਡੀ ਦੇ ਨਾਲ ਜੁੜੋ ਤੇ ਹੋਰ ਜਿਹੜੇ ਵੀ ਸਾਡੀਆਂ ਮਾਂ ਖੇਡਾਂ ਉਹਦੇ ਨਾਲ ਜੁੜੋ। ਤੇ ਦੇਖੋ, ਬਹੁਤ ਵਧੀਆ ਜਿਹੜਾ ਮੈਟ ਆ, ਮੈਟ ਦੇ ਉੱਪਰ ਕੁਸ਼ਤੀਆਂ ਚੱਲ ਰਹੀਆਂ ਤੇ ਪੂਰੇ ਪਹਿਲਵਾਨ ਜਿਹੜੇ ਜੋਹਰ ਦਿਖਾ ਰਹੇ ਆ। ਬੱਲੇ ਬੱਲੇ, ਬਹੁਤ ਵਧੀਆ ਪੁੱਠੀ ਜਿਹੜੀ ਮਾਰੀ ਆ ਪਹਿਲਵਾਨ ਨੇ, ਪੂਰੀ ਬੱਲੇ ਬੱਲੇ ਕਰਾਈ ਹੋਈ ਹੈ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਕੁਸ਼ਤੀ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਕਿ ਸਪਾਟਿਆਂ ਦੇ ਨਾਲ ਯਾਰੋ ਦਮ ਬਣਦੇ, ਕਿ ਬੈਠਕਾਂ ਦੇ ਨਾਲ ਪੱਟ ਥੰਮ ਬਣਦੇ, ਕਿ ਡੰਡਾਂ ਨਾਲ ਆਉਂਦੀ ਯਾਰੋ ਬਾਹਾਂ ਵਿੱਚ ਜਾਨ, ਕਿ ਗੁਰੂ ਬਿਨਾਂ ਕਦੇ ਮਿਲੇ ਨਾ ਗਿਆਨ, ਕਿ ਖਾਣਾ ਦੇਸੀ ਛੱਡ ਖਾਇਓ ਨਾ ਕੁਝ ਹੋਰ ਮਿੱਤਰੋ, ਇੱਕ ਸਭ ਤੋਂ ਜ਼ਰੂਰੀ ਹੁੰਦੇ ਜ਼ੋਰ ਮਿੱਤਰੋ, ਕਹੇ ਅਮਨ ਦਿਓਲ ਮੱਲੀ ਕੰਮ ਨਹੀਂ ਆਸਾਨ। ਇਹਨਾਂ ਪੰਜੇ ਚੀਜ਼ਾਂ ਨਾਲ ਉਹ ਬਣਦੇ ਆ ਪਹਿਲਵਾਨ, ਇਹਨਾਂ ਪੰਜੇ ਚੀਜ਼ਾਂ ਨਾਲ ਬਣ ਹੁੰਦਾ ਪਹਿਲਵਾਨ। ਲੋ, ਸਾਹਮਣੇ ਪਹਿਲਵਾਨ ਜ਼ੋਰ ਅਜ਼ਮਾਇਸ਼ ਕਰਦੇ ਹੋਏ ਤੇ ਬਹੁਤ ਵਧੀਆ ਜਿਹੜੀ ਕੁਸ਼ਤੀ ਚੱਲ ਰਹੀ ਹੈ। ਸਾਰੇ ਚੈਨਲ ਨੂੰ ਵੀ ਲਾਈਕ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਬਹੁਤ ਵਧੀਆ ਕੁਸ਼ਤੀ ਜਿਹੜੀ ਚੱਲ ਰਹੀ ਹੈ ਤੇ ਲਾਲ ਕਾਸਟਿਊਮ ਵਾਲਾ ਜਿਹੜਾ ਪੂਰੀ ਬੱਲੇ ਬੱਲੇ ਕਰਾ ਰਿਹਾ ਮੁੰਡਾ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਲਾਲ ਕਾਸਟਿਊਮ ਵਾਲਾ ਪਹਿਲਵਾਨ ਜਿਹੜਾ ਇਸ ਫਾਈਟ ਦੇ ਵਿੱਚ ਵੌਨ ਰਿਹਾ। ਲਓ ਜੀ, ਇੱਧਰ ਫਿਰ ਤੋਂ ਜਿਹੜੀ ਅਗਲੀ ਫਾਈਟ, ਅਗਲੀ ਕੁਸ਼ਤੀ ਜਿਹੜੀ ਸ਼ੁਰੂ ਹੈ। ਛੋਟੇ ਛੋਟੇ ਬੱਚੇ, 2-2 ਮਿੰਟ ਦੇ ਦੋ ਰਾਊਂਡ ਆ ਤੇ ਕੁਸ਼ਤੀਆਂ ਕਰਵਾਉਣ ਦੇ ਵਿੱਚ ਸਾਡੇ ਡੀਸੀ ਮੈਡਮ ਰੋਪੜ ਤੇ ਐਸਡੀਐਮ ਸਾਹਿਬ ਸ਼੍ਰੀ ਚਮਕੌਰ ਸਾਹਿਬ ਤੇ ਹੋਰ ਵੀ ਪਤਵੰਤੇ ਸੱਜਣਾਂ ਦਾ ਬੜਾ ਸਹਿਯੋਗ ਹੈ। ਸੋ ਕੁਸ਼ਤੀਆਂ ਮੈਟ ਦੀਆਂ ਚੱਲ ਰਹੀਆਂ, ਤੁਸੀਂ ਦੇਖ ਸਕਦੇ ਹੋ। ਸ਼੍ਰੀ ਚਮਕੌਰ ਸਾਹਿਬ ਕੁਸ਼ਤੀ ਅਖਾੜਾ ਜਿਹੜਾ ਕਿ ਬਹੁਤ ਵਧੀਆ ਹੁਣ ਬਣ ਚੁੱਕਿਆ ਹੈ। ਪਹਿਲਵਾਨ ਇੱਥੇ ਸਾਰਾ ਕੁਝ, ਜਿੰਮ ਵੀ ਹੈ ਤੇ ਆਪਣਾ ਮੈਟ ਵੀ ਹੈ ਤੇ ਅਖਾੜਾ ਵੀ ਦੇਖੋ ਬਹੁਤ ਸੋਹਣਾ ਜਿਹੜਾ ਬਣ ਚੁੱਕਿਆ ਹੈ। ਸ਼ੈੱਡ ਬਹੁਤ ਵਧੀਆ ਜਿਹੜੇ ਪੈ ਚੁੱਕੇ ਆ। ਸੋ ਲਓ, ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ, ਮੈਟ ਦੀ ਕੁਸ਼ਤੀ ਹੈ, ਪੁਆਇੰਟਾਂ ਦੇ ਆਧਾਰ ਤੇ ਕੁਸ਼ਤੀ ਹੈ, ਇੰਟਰਨੈਸ਼ਨਲ ਰੂਲ ਹੈ ਉਹ ਲਾਗੂ ਹੈ।
ਸੋ ਬਹੁਤ ਵਧੀਆ ਉਪਰਾਲਾ ਸਾਡੇ ਡੀਸੀ ਸਾਹਿਬ। ਲਓ ਇੱਧਰ ਸ਼੍ਰੀ ਚਮਕੌਰ ਸਾਹਿਬ ਕੁਸ਼ਤੀ ਅਖਾੜੇ ਵਾਲਾ ਪਹਿਲਵਾਨ ਜਿਹੜਾ ਉੱਪਰਲੇ ਪਾਸੇ ਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਅਕਸਰ ਇਹਨਾਂ ਪਹਿਲਵਾਨਾਂ ਨੂੰ ਦੇਖਦੇ ਹਾਂ ਵੀ ਮਿੱਟੀ ਦੇ ਦੰਗਲਾਂ ਦੇ ਵਿੱਚ ਆਪਾਂ ਨੂੰ ਮਿਲਦੇ ਆ ਇਹ ਸਾਰੇ। ਸੋ ਅੱਜ ਮੈਟ ਦਾ ਜਿਹੜਾ ਦੰਗਲ ਚੱਲ ਰਿਹਾ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਲਓ ਬਹੁਤ ਵਧੀਆ, ਬਹੁਤ ਵਧੀਆ। ਸੋ ਸਾਡੇ ਯਾਰ ਦੋਸਤ ਮਿੱਤਰ ਉਹ ਵੀ ਪਹੁੰਚੇ ਹੋਏ ਆ, ਜੁਝਾਰ ਗਰਚਾ ਨਾਲ ਸੋਹੀ, ਸਾਡੇ ਫੌਜੀ ਸਾਹਿਬ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਹੋਰ ਪਹਿਲਵਾਨ ਜੀ, ਕਾਲਾ ਪਹਿਲਵਾਨ ਜੀ। ਓ ਬੱਲੇ ਬੱਲੇ ਬੱਲੇ, ਲਓ ਬਹੁਤ ਵਧੀਆ ਜਿਹੜੀ ਕੁਸ਼ਤੀ ਚੱਲ ਰਹੀ, ਤੁਸੀਂ ਦੇਖ ਸਕਦੇ ਹੋ ਵੀ ਰੰਗ ਪੂਰਾ ਬੰਨਿਆ ਪਿਆ, ਨਜ਼ਾਰਾ ਪੂਰਾ ਬੰਨਿਆ ਹੋਇਆ ਹੈ।
6-1 ਹੈ, ਆਰਾਮ ਨਾਲ।
ਤੇ ਗੁਰੂ ਦੀਆਂ ਫੌਜਾਂ ਸਾਡੇ ਬਾਬਾ ਜੀ ਵੀ ਜਿਹੜੇ ਪਹੁੰਚੇ ਹੋਏ ਆ ਸਾਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਦੇਖ ਸਕਦੇ ਹੋ ਪ੍ਰਦੀਪ ਪਹਿਲਵਾਨ ਤੇ ਹੋਰ ਸਾਡੇ ਨਾਲ ਡਾਕਟਰ ਸਾਹਿਬ ਮਾਣੇ ਮਾਜਰਾ, ਯਾਦਵਿੰਦਰ ਸਿੰਘ ਯਾਦੀ ਸਾਡਾ ਭਰਾ ਚੇਚੇ ਤੌਰ ਤੇ ਪੁੱਜਿਆ ਹੋਇਆ, ਤੇ ਸਾਡੇ ਹੋਰ ਜਿੰਨੇ ਵੀ ਸਾਡੇ ਪਹਿਲਵਾਨ ਜੀ, ਯਾਰ ਦੋਸਤ ਮਿੱਤਰ। ਲਓ ਇੱਧਰ ਵੀ ਜਿਹੜਾ ਬੱਲੇ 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 ਬੱਲੇ, ਗਾਮਾ ਪਹਿਲਵਾਨ ਜੀ ਪਿੰਡ ਡਹਿਰ ਸ਼੍ਰੀ ਚਮਕੌਰ ਸਾਹਿਬ ਤੋਂ, ਇਹ ਵੀ ਆਨੰਦ ਲੈ ਰਹੇ ਹੈ। ਤਾਂ ਯੁਵਰਾਜ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ।
ਦਿਮਾਗ ਨਾਲ ਕਾਹਲੀ ਨਾ ਕਰ, ਪੱਟਾਂ ਨਾਲ ਕੱਲੇ ਜਿੱਤਦਾ ਜਿੱਤਦਾ ਨਹੀਂ।
ਓ ਬੱਲੇ, ਓ ਵਾਹ ਵੀ ਵਾਹ, ਕਿਆ ਦਾਅ ਲਾਇਆ ਭਲਵਾਨ ਨੇ ਭਾਈ। ਵੀਡੀਓ ਸਾਰੇ ਸ਼ੇਅਰ ਕਰੀ ਜਾਇਓ। ਮੁੰਡਿਆਂ ਨੇ ਜ਼ੋਰ ਪੂਰੇ ਲਾਏ ਹੋਏ ਆ, ਪੂਰੀ ਬੱਲੇ ਬੱਲੇ ਕਰਾਈ ਹੋਈ। ਲਓ ਬਾਈ, ਕੁਸ਼ਤੀ ਨੇ ਵੀ ਪੂਰਾ ਸਿਰਾ ਕਰਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਕ ਲਾਲ ਕਾਸਟਿਊਮ ਤੇ ਇੱਕ ਨੀਲੀ ਕਾਸਟਿਊਮ ਦੇ ਵਿੱਚ ਦੋਨੋਂ ਪਹਿਲਵਾਨ ਪੂਰੀ ਬੱਲੇ ਬੱਲੇ ਕਰਾ ਰਹੇ ਆ ਤੇ ਪਿੱਛੇ ਦਰਸ਼ਕ ਵੀ ਪੂਰਾ ਲੁਤਫ ਲੈ ਰਹੇ ਆ ਕੁਸ਼ਤੀ ਦਾ। ਭਾਈ ਸਾਡੇ ਡਾਕਟਰ ਸਾਹਿਬ ਮਾਣੇ ਮਾਜਰੇ ਦੇ ਉਚੇਚੇ ਤੌਰ ਤੇ ਪਹੁੰਚੇ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਆਪਣੀ ਨੇਕ ਕਮਾਈਆਂ ਦੇ ਵਿੱਚੋਂ ਜਿਹੜੇ ਤਿਲ ਫੁੱਲ ਦਾਨ ਵੀ ਪਹਿਲਵਾਨਾਂ ਦੇ ਲਈ ਜ਼ਰੂਰ ਕਰਦੇ। ਲਓ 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 ਲਓ, ਇੱਧਰ ਵਾਹ ਵੀ ਵਾਹ, ਕੁਸ਼ਤੀ ਦੇਖਣ ਵਾਲੀ ਆ ਬਈ, ਇੱਕ ਇੱਕ ਪਲ ਕੁਸ਼ਤੀ ਦਾ ਦੇਖਣ ਵਾਲਾ ਹੈ। ਉਹ ਕੁਸ਼ਤੀ ਦਾ ਇੱਕ ਇੱਕ ਪਲ ਦੇਖਣ ਵਾਲਾ। ਚਮਕੌਰ ਸਾਹਿਬ ਵਾਲਾ ਉੱਪਰਲੇ ਪਾਸੇ ਹੈ। ਉਹ ਬੱਲੇ ਬੱਲੇ ਬੱਲੇ, ਆਹ ਗੱਭਰੂ ਦੀ ਕੁਸ਼ਤੀ ਦੀ ਵੀ ਕਹਿੰਦੇ ਦੁਨੀਆ ਦੀਵਾਨੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਉੱਪਰਲੇ ਪਾਸੇ ਹੁਣ ਮੁੰਡਾ। ਲਓ ਜਿੱਤ ਹਾਰ ਦੇਖਦੇ ਹਾਂ ਹੁਣ ਕਿੱਧਰ ਹੁੰਦੀ ਹੈ। ਦੋਨੋਂ ਲੜੇ ਬਹੁਤ ਵਧੀਆ। ਲਓ ਤਾੜੀਆਂ ਲਾ ਦਿਓ। ਚਮਕੌਰ ਸਾਹਿਬ ਵਾਲਾ ਬੱਲੇ ਬੱਲੇ ਕਰਾ ਗਿਆ, ਪੂਰੀ ਬੱਲੇ ਬੱਲੇ ਕਰਾ ਗਿਆ। ਸਾਡੇ ਜੋਗਾ ਪਹਿਲਵਾਨ ਜੀ, ਕਾਲਾ ਪਹਿਲਵਾਨ ਜੀ, ਉਹਨਾਂ ਦਾ ਤਿਆਰ ਕੀਤਾ ਪੱਠਾ ਜਿਹੜਾ। ਲਓ ਸਾਡੇ ਗੁਰਦੇਵ ਰੁੜਕੀ ਜੀ, ਬਹੁਤ ਬਹੁਤ ਧੰਨਵਾਦ, ਇਹ ਵੀ ਆਪਣੀਆਂ ਸੇਵਾਵਾਂ ਦੇ ਰਹੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਗੁਰਦੇਵ ਜੀ ਰੁੜਕੀ ਦਾ, ਸਾਡੇ ਪਹਿਲਵਾਨ ਜੀ। ਲਓ ਨੀਲੀ ਕਾਸਟਿਊਮ ਦੇ ਵਿੱਚ ਗਾਮਾ ਅਕਬਰਪੁਰ ਹੈ।
ਮਕਰੌੜ ਅਖਾੜਾ, ਮੁਸਤਾਕ ਪਹਿਲਵਾਨ ਚਮਕੌਰ ਸਾਹਿਬ ਅਖਾੜਾ।
ਲਓ ਫਾਈਨਲ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ ਕਿ ਬੱਲੇ ਸੋ ਨਿਹਾਲ। ਲਓ ਗਾਮਾ ਤੇ ਮੁਸਤਾਕ ਸ਼੍ਰੀ ਚਮਕੌਰ ਸਾਹਿਬ, ਫਾਈਨਲ ਕੁਸ਼ਤੀ ਜਿਹੜੀ ਸ਼ੁਰੂ ਹੋ ਗਈ ਹੈ।
ਮਾਣੇ ਮਾਜਰੇ ਡਾਕਟਰ ਸਾਹਿਬ ਵੱਲੋਂ 500 ਰੁਪਇਆ ਕੁਸ਼ਤੀ ਵਿੱਚ ਲੱਗ ਗਿਆ ਬਈ।
ਲਓ ਸਾਡੇ ਡਾਕਟਰ ਸਾਹਿਬ ਮਾਣੇ ਮਾਜਰਾ ਵੱਲੋਂ 500 ਰੁਪਇਆ ਲੱਗ ਚੁੱਕਿਆ ਕੁਸ਼ਤੀ ਦੇ ਉੱਪਰ। ਜਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰੂਗਾ, 500 ਰੁਪਏ ਦੇ ਵੱਡੇ ਮਾਣ ਸਨਮਾਨ। ਸਾਡੇ ਉਹ ਬੈਠੇ ਜੀ ਡਾਕਟਰ ਸਾਹਿਬ ਜੀ ਮਾਣੇ ਮਾਜਰਾ, ਉਚੇਚੇ ਤੌਰ ਤੇ ਪਹੁੰਚੇ ਆ ਤੇ 500 ਰੁਪਇਆ ਲੱਗ ਗਿਆ ਕੁਸ਼ਤੀ ਦੇ ਉੱਪਰ। ਸਾਡੇ ਕਾਲਾ ਪਹਿਲਵਾਨ ਜੀ ਕਹਿੰਦੇ ਆ, ਜਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰੂਗਾ। ਲਓ ਮੁਸਤਾਕ ਤੇ ਗਾਮਾ ਮਕਰੌੜ ਵਾਲਾ ਪੂਰੀ ਬੱਲੇ ਬੱਲੇ ਕਰਾ ਰਿਹਾ ਹੈ। ਕਿ ਸ਼ੀਸ਼ੇ ਮੂਹਰੇ ਖੜ ਕੇ ਹਰ ਕੋਈ ਡੌਲੇ ਤੱਕਦਾ ਏ, ਕਿ ਮੈਥੋਂ ਕੋਈ ਨਹੀਂ ਤਕੜਾ, ਬੜੇ ਭੁਲੇਖੇ ਰੱਖਦਾ ਏ, ਪਰ ਨਾਲ ਬਗਾਨੇ ਮਿੱਤਰੋ ਜਦ ਫਿਰ ਪੇਚੇ ਪੈਂਦੇ ਨੇ, ਕਿ ਹੱਥ ਸ਼ੇਰਾਂ ਨਾਲ ਜੁੜਦੇ, ਉਹ ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ, ਕਿ ਸ਼ੇਰੇ ਗਹਿਲ ਮਜਾਰੀ ਹੁੰਦੇ ਭੇੜ ਫਿਰ ਸਾਨ੍ਹਾਂ ਦੇ, ਕਿ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ, ਤੇ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ। ਅੱਜ ਜ਼ੋਰ ਪਰਖਿਆ ਜਾ ਰਿਹਾ ਗਾਮਾ ਤੇ ਮੁਸਤਾਕ।
ਗਾਮਾ ਮਗਰੌੜ, ਮਸਤਾਕ ਸ਼੍ਰੀ ਚਮਕੌਰ ਸਾਹਿਬ। ਕੁਸ਼ਤੀ ਬਹੁਤ ਵਧੀਆ ਚੱਲ ਰਹੀ ਹੈ, ਆਨੰਦ ਪੂਰਾ ਆਇਆ ਹੋਇਆ। ਜਸਵੀਰ ਪਹਿਲਵਾਨ ਜੀ ਪਥਰੇੜੀ ਜੱਟਾ, ਜੋਗਾ ਪਹਿਲਵਾਨ ਜੀ, ਪਟਵਾਰੀ ਸਾਹਿਬ, ਸਾਡੇ ਫੌਜੀ ਸਾਹਿਬ, ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਯਾਰਾਂ ਦੇ ਯਾਰ ਜਿਹੜੇ ਪੁੱਜਦੇ ਜਾ ਰਹੇ ਆ, ਬਹੁਤ ਬਹੁਤ ਧੰਨਵਾਦ। ਜੁਝਾਰ ਸੋਹੀ, ਸਾਡੇ ਅਖਾੜੇ ਦੇ ਮੁੱਖ ਸੰਚਾਲਕ ਕਾਲਾ ਪਹਿਲਵਾਨ ਜੀ ਸ਼੍ਰੀ ਚਮਕੌਰ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਉਧਰ ਕੁਸ਼ਤੀ ਵੱਲ ਜੁੜੀ ਆਪਾਂ, ਪੂਰੀ ਬੱਲੇ ਬੱਲੇ ਹੋਈ ਪਈ ਹੈ। ਗਾਮਾ ਤੇ ਮਸਤਾਕ, ਲਓ ਗਾਮਾ ਫੇਰ ਪੈ ਗਿਆ ਲੱਤਾਂ ਨੂੰ, ਬੱਲੇ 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 ਬੱਲੇ। ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਫਾਈਨਲ ਕੁਸ਼ਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਰੋਪੜ ਤੇ ਸਾਡੇ ਐਸਡੀਐਮ ਸਾਹਿਬ ਸ਼੍ਰੀ ਚਮਕੌਰ ਸਾਹਿਬ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਕੁਸ਼ਤੀਆਂ ਹੋ ਰਹੀਆਂ। ਸੋ ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਜਿਹੜੇ ਜੁੜੇ ਰਹਿਣ ਖੇਡਾਂ ਦੇ ਨਾਲ, ਮਾਂ ਖੇਡ ਕੁਸ਼ਤੀ ਦੇ ਨਾਲ, ਮਾਂ ਖੇਡ ਕਬੱਡੀ ਦੇ ਨਾਲ। ਸੋ ਬਹੁਤ ਵਧੀਆ ਮੈਟ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ, ਅਖਾੜੇ ਦਾ ਆਪਣਾ ਮੈਟ ਹੈ। ਸੋ ਸ਼੍ਰੀ ਚਮਕੌਰ ਸਾਹਿਬ ਕੁਸ਼ਤੀ ਅਖਾੜਾ ਤੁਸੀਂ ਦੇਖ ਸਕਦੇ ਹੋ, ਸ਼ੈੱਡ ਬਹੁਤ ਵਧੀਆ ਜਿਹੜੇ ਹਵਾਦਾਰ ਆ, ਇੱਥੇ ਗਰਮੀ ਵੀ ਨਹੀਂ ਲੱਗ ਰਹੀ। ਲਓ ਸਾਹਮਣੇ ਬੱਲੇ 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 ਬੱਲੇ, ਮਸਤਾਕ ਤੇ ਗਾਮਾ। ਅਕਸਰ ਤੁਸੀਂ ਛਿੰਝਾਂ 'ਚ ਵੀ ਇਹਨਾਂ ਨੂੰ ਦੇਖਦੇ ਹੋ ਮੁੰਡਿਆਂ ਨੂੰ, ਪੂਰੇ ਮਿੱਟੀ ਦੇ ਦੰਗਲਾਂ 'ਚ ਵੀ ਬੱਲੇ ਬੱਲੇ ਕਰਾਉਂਦੇ। ਅੱਜ ਮੈਟ ਦੀਆਂ ਕੁਸ਼ਤੀਆਂ ਜਿਹੜੀਆਂ ਹੋ ਰਹੀਆਂ ਸ਼੍ਰੀ ਚਮਕੌਰ ਸਾਹਿਬ ਕੁਸ਼ਤੀ ਅਖਾੜਾ, ਉਹ 'ਚ ਵੀ ਪੂਰੀ ਬੱਲੇ ਬੱਲੇ ਕਰਾ ਰਹੇ ਆ। ਓ ਬੱਲੇ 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 ਬੱਲੇ, ਆ ਦੋਨੋਂ ਪਹਿਲਵਾਨ ਪੂਰੇ ਸਿਰਾ ਕਰਾ ਰਹੇ ਆ। ਪਰ ਇੱਧਰ ਡੇਂਜਰ ਪੋਜੀਸ਼ਨ ਬਣ ਗਈ ਜਿਹੜੀ, ਗਾਮਾ ਉੱਪਰਲੇ ਪਾਸੇ ਤੇ ਮਸਤਾਕ ਜਿਹੜਾ ਸ਼੍ਰੀ ਚਮਕੌਰ ਸਾਹਿਬ ਵਾਲਾ ਹੇਠਲੇ ਪਾਸੇ ਹੈ। ਸੋ ਪੁਆਇੰਟਾਂ ਦੇ ਆਧਾਰ ਤੇ, ਅੰਕਾਂ ਦੇ ਆਧਾਰ ਤੇ ਜਿਹੜਾ ਕੁਸ਼ਤੀ ਦਾ ਫੈਸਲਾ ਹੋਣਾ, ਫਾਈਨਲ ਕੁਸ਼ਤੀ ਹੈ। ਸੋ ਸਾਰੇ ਜਿੰਨੇ ਵੀ ਦਰਸ਼ਕ ਜੁੜੇ ਜਰੂਰ ਲਓ ਦੇਖਦੇ ਜਿੱਤ ਹਾਰ ਦਾ ਫੈਸਲਾ। ਗਾਮਾ ਇਹ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ ਹੈ। ਮਗਰੌੜ ਅਖਾੜਾ ਅਕਬਰਪੁਰ, ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਅਖਾੜੇ ਨੂੰ ਤੇ ਸਾਰੀ ਟੀਮ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਸਾਡੇ ਡਾਕਟਰ ਸਾਹਿਬ ਜੀ ਮਾਣੇ ਮਾਜਰਾ, ਇਹਨਾਂ ਵੱਲੋਂ ਕੁਸ਼ਤੀ ਦੇ ਉੱਪਰ 500 ਰੁਪਇਆ ਲੱਗਿਆ ਸੀ। ਆ ਜਾ ਵੀ ਪਹਿਲਵਾਨਾ, ਪਹਿਲਵਾਨ ਜੀ, ਗਾਮਾ ਪਹਿਲਵਾਨ ਜੀ, ਲਓ ਜੀ, ਜਿਹੜੇ ਨਾਲ ਦੀ ਨਾਲ ਮਾਣ ਸਨਮਾਨ ਕੀਤੇ ਜਾ ਰਹੇ, ਤੁਸੀਂ ਦੇਖ ਸਕਦੇ ਹੋ 500 ਦਾ ਕਰਾਰਾ ਨੋਟ ਗਾਮੇ ਪਹਿਲਵਾਨ ਦੇ ਹਿੱਸੇ ਹੈ, ਅਖਾੜਾ ਮਗਰੌੜ। ਸੋ ਦੂਜੇ ਪਹਿਲਵਾਨ ਦੇ ਲਈ ਵੀ ਜਿਹੜਾ ਤਿਲ ਫੁੱਲ ਦਾਨ ਦਿੱਤਾ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਕੁਸ਼ਤੀ ਹੋਈ ਹੈ। ਸੋ ਸਾਰੇ ਤੁਸੀਂ ਛੋਟੇ ਛੋਟੇ ਪਹਿਲਵਾਨ ਦੇਖ ਸਕਦੇ ਹੋ, ਜੋਗਾ ਪਹਿਲਵਾਨ ਜੀ ਦਾ ਬੇਟਾ ਹੈ, ਇਹਨੂੰ ਵੀ ਤੁਸੀਂ ਸਾਰੇ ਦੰਗਲਾਂ ਦੇ ਉੱਪਰ ਦੇਖਦੇ ਹੋ। ਸੋ ਹੋਰ ਵੀ ਛੋਟੇ ਛੋਟੇ ਪਹਿਲਵਾਨ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹ ਵੀ
ਆ ਮੇਰੇ ਭਤੀਜੇ ਦਾ ਬਣਾ ਦੇ ਵੀਡੀਓ। ਆ ਮੇਰਾ ਭਤੀਜਾ ਜੀ,
ਲਓ ਰੁੜਕੀ ਵਾਲਾ ਮੱਲ ਸਾਡਾ,
ਇਹ ਜੋਗਰਾ ਮੁੰਡਾ ਮੇਰਾ ਭਤੀਜਾ।
ਨਹੀਂ ਪਤਾ ਮੈਨੂੰ, ਮੇਰਾ ਵੀ ਭਤੀਜਾ ਹੀ ਆ, ਤੇਰਾ ਇਕੱਲੇ ਦਾ ਨਹੀਂ ਹੈਗਾ।
ਬਹਿ ਜਾਓ, ਬਹਿ ਜਾਓ, ਛੋਟੀ ਪਾਰਟੀ ਬਹਿ ਜਾਓ, ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੇਡ ਵਿਭਾਗ ਰੂਪਨਗਰ, ਡੀਸੀ ਰੂਪਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਣਯੋਗ ਐਸਡੀਐਮ ਸ਼੍ਰੀ ਚਮਕੌਰ ਸਾਹਿਬ ਜੀ ਦੀ ਰਹਿਨੁਮਾਈ ਹੇਠ ਅੱਜ ਸੰਤ ਬਾਬਾ ਪਿਆਰਾ ਸਿੰਘ ਕੁਸ਼ਤੀ ਅਖਾੜਾ ਚਮਕੌਰ ਸਾਹਿਬ ਵਿਖੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਬਹੁਤ ਵਧੀਆ ਉਪਰਾਲਾ ਇੱਥੇ ਕਰਵਾਇਆ ਗਿਆ ਹੈ, ਜਿੱਥੇ ਜਿੰਨੇ ਵੀ ਸਾਡੇ ਬੱਚਿਆਂ ਦੀਆਂ ਕੁਸ਼ਤੀਆਂ ਹੋਈਆਂ, ਬਹੁਤ ਸੋਹਣਾ ਬੱਚਿਆਂ ਨੇ ਪ੍ਰਦਰਸ਼ਨ ਕੀਤਾ। ਜਿੰਨੇ ਵੀ ਅਖਾੜੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਨਾਲੇ ਖੇਡ ਵਿਭਾਗ ਰੂਪਨਗਰ ਦਾ, ਡੀਸੀ ਮੈਡਮ ਤੇ ਐਸਡੀਐਮ ਸ਼੍ਰੀ ਚਮਕੌਰ ਸਾਹਿਬ ਦਾ, ਤੇ ਬੇਨਤੀ ਵੀ ਕਰਦੇ ਹਾਂ ਕਿ ਇਹੋ ਜਿਹੇ ਉਪਰਾਲੇ ਲਗਾਤਾਰ ਹੁੰਦੇ ਰਹਿਣ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ ਚੰਗੀ ਸਿਹਤ ਪ੍ਰਾਪਤ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਸਰੋਪਾ ਹੋ ਗਿਆ।
ਸੋ ਬਹੁਤ ਵਧੀਆ ਉਪਰਾਲਾ ਸਾਡੇ ਡੀਸੀ ਮੈਡਮ ਤੇ ਐਸਡੀਐਮ ਸਾਹਿਬ ਸ਼੍ਰੀ ਚਮਕੌਰ ਸਾਹਿਬ, ਖੇਡ ਵਿਭਾਗ ਰੂਪਨਗਰ ਡਿਸਟ੍ਰਿਕਟ, ਬਹੁਤ ਬਹੁਤ ਧੰਨਵਾਦ ਹੈ। ਮੈਟ ਦਾ ਬਹੁਤ ਵਧੀਆ ਜਿਹੜਾ ਕੁਸ਼ਤੀ ਦੰਗਲ ਕਹਿ ਦਈਏ ਆਪਾਂ ਹੋ ਕੇ ਹਟੇ, ਮੈਟ ਦੀਆਂ ਕੁਸ਼ਤੀਆਂ ਹੋ ਕੇ ਹਟੀਆਂ। ਸੋ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਇੱਕ ਸੱਦੇ ਉੱਤੇ। ਸੋ ਸਾਰਿਆਂ ਦਾ ਧੰਨਵਾਦ ਹੈ। ਸੋ ਬਹੁਤ ਵਧੀਆ ਗੱਲ ਹੈ ਇਦਾਂ ਦੇ ਉਪਰਾਲੇ ਜਿਹੜੇ ਸਾਡੇ ਜੁਝਾਰ ਵੀਰ ਜੀ, ਜੁਝਾਰ ਗਰਚਾ ਜੀ ਨੇ ਦੱਸਿਆ। ਸਤਿ ਸ੍ਰੀ ਅਕਾਲ। ਸਾਡੇ ਡਾਕਟਰ ਸਾਹਿਬ ਜੀ ਮਾਣੇ ਮਾਜਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬੁਲਾਈਏ ਫਤਿਹ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।